ਮਜ਼ਬੂਤ ਸਰੀਰ ਹੋਵੇ, ਸਰਜਰੀ ਤੋਂ ਪਹਿਲਾਂ ਬਿਲਕੁਲ ਸਹੀ ਸਲਾਮਤ ਵੀਡੀਓ ਪਾ ਰਿਹਾ, ਬਾਅਦ ਵਿੱਚ ਸਰਜਰੀ ਹੋਣ ਤੋਂ ਤੁਰੰਤ 30-35 ਮਿੰਟ ਦੇ ਵਿੱਚ ਅਚਾਨਕ ਮੌਤ ਹੋ ਜਾਣੀ, ਕਹਿੰਦੇ ਡਾਕਟਰਾਂ ਦੀ ਕਿਤੇ ਨਾ ਕਿਤੇ ਅਣਗਹਿਲੀ ਰਹੀ ਹੈ। ਉਹਦੇ ਬਾਰੇ ਕਿਹਾ ਜੀ?
ਰਾਵਣ ਕਿੱਡਾ ਵੱਡੀ ਦੇਹ ਸੀ, 10 ਸਿਰਾਂ ਦਾ ਮਾਲਕ ਸੀ, ਉਹ ਅਸਮਾਨ ਤੱਕ ਲੱਗਦਾ ਸੀ ਜਦ ਰਾਮਚੰਦਰ ਜੀ ਤੀਰ ਚਲਾ ਰਹੇ ਸੀ, ਪਰ ਜਿਹੜਾ ਖਿੱਚ ਕੇ ਮਾਰਿਆ ਨਾ, ਧੁੰਨੀ 'ਚ ਵੱਜਿਆ, ਰਾਖ ਜਿੱਡਾ ਰਹਿ ਗਿਆ, ਧਰਤੀ ਤੇ ਡਿੱਗਿਆ ਧੈੜ ਕਰਕੇ, ਇੰਨਾ ਕਰਿਆ। ਇਹ ਸਰੀਰ 'ਚ ਜਾਨ ਸਰੀਰ 'ਚ ਨਹੀਂ ਹੈ, ਇਹ ਆਤਮਾ ਤੇ ਜੋਤ 'ਚ ਜਾਨ ਜਿਹੜੀ ਸਰੀਰ ਨੂੰ ਵੱਡਾ ਬਣਾਉਂਦੀ ਹੈ, ਉਹ ਕਦੇ ਵੀ ਨਹੀਂ ਮਰਦੀ। ਜੇ ਕਿਤੇ ਰੱਬ ਇਹ ਸੋਝੀ ਦੇ ਦਿੰਦਾ ਬੰਦੇ ਨੂੰ ਕਿ ਤੈਨੂੰ ਵਿਧੀ ਦਿੰਨਾ, ਜਾਂ ਤੂੰ ਆਪਣੇ ਮਾਂ ਪਿਓ ਨੂੰ ਗਿਆ ਨੂੰ ਮਿਲ ਲਾ, ਤੇ ਬੰਦਾ ਰੋਜ਼ ਹੀ ਆਪਣੇ ਸਰੀਰ ਨੂੰ ਛੱਡ ਕੇ ਤੁਰਿਆ ਫਿਰੇ ਉੱਥੇ। ਪਰ ਉਹ ਦਸਵਾਂ ਦਵਾਰ ਹੈਗਾ ਜਿੱਥੇ ਕੋਈ ਕਿਤੇ ਨਹੀਂ ਗਿਆ, ਇੱਥੇ ਮਹਿਸੂਸ ਨਹੀਂ ਹੋ ਰਿਹਾ। ਕੁਰਸੀ ਤੁਸੀਂ ਚਲੇ ਜਾਓਗੇ ਨਾ ਤੇ ਖਾਲੀ ਨਹੀਂ ਹੈ। ਮੈਨੂੰ ਤਾਂ ਇਹ ਲੱਗਦਾ ਵੀ ਮੇਰਾ ਪੁੱਤ ਬੈਠਾ ਹੈ ਜਿਹਨੂੰ ਮੈਂ ਪੁੱਤ ਕਿਹਾ। ਇਹ ਸੋਚ ਹੈ ਤੁਹਾਡੀ, ਸਭ ਕੁਝ ਇੱਥੇ ਟਿਕੀ ਹੋਈ ਹੈ, ਕੁਝ ਨਹੀਂ। ਭੁੱਲ ਜਾਂਦੇ ਲੋਕ, ਤੁਸੀਂ ਦੇਖੇ ਹੋਣਗੇ, ਸਕੇ ਭੁੱਲ ਜਾਂਦੇ, ਦੋਸਤ ਭੁੱਲ ਜਾਂਦੇ। ਮੈਂ ਤਾਂ ਨਹੀਂ ਕਿਸੇ ਨੂੰ ਮਰਦੇ ਦੇਖਿਆ, ਮੈਂ ਤਾਂ ਰਾਂਝਾ ਹੀਰ ਨਾਲ ਹੀ ਮਰਦਾ ਦੇਖਿਆ। ਇਸ਼ਕ ਪਿਆਰ ਦੀਆਂ ਗੱਲਾਂ ਕਰਦੇ ਲੋਕ।